ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਵਿੱਚ। ਆਪ ਜੀ ਨਾਲ ਇਤਿਹਾਸ ਸਾਂਝਾ ਕਰ ਰਿਹਾ ਨਵੀਂ ਕਿਤਾਬ ਅੱਖੀਂ ਦੇਖਿਆ ਮਹਾਰਾਜਾ ਰਣਜੀਤ ਸਿੰਘ ਦਾ ਦਰਬਾਰ ਅਤੇ ਫੌਜ। ਇਹ ਕਿਤਾਬ ਇੱਕ ਅੰਗਰੇਜ਼ ਲੇਖਕ ਵੱਲੋਂ ਲਿਖੀ ਗਈ ਹੈ, ਜਿਸ ਦਾ ਨਾਮ ਵਿਲੀਅਮ ਜੀ ਆਸਬੋਰਨ ਹੈ ਅਤੇ ਇਸ ਦਾ ਪੰਜਾਬੀ ਵਿੱਚ ਅਨੁਵਾਦ ਪ੍ਰੋਫੈਸਰ ਜਸਪਾਲ ਘਈ ਜੀ ਵੱਲੋਂ ਕੀਤਾ ਗਿਆ ਹੈ। ਇਹ ਅੰਗਰੇਜ਼ ਲੇਖਕ ਸੀਗਾ ਜੋ ਇਹ ਅੰਗਰੇਜ਼ਾਂ ਦਾ ਦੂਤ ਬਣ ਕੇ ਮਹਾਰਾਜਾ ਰਣਜੀਤ ਸਿੰਘ ਦੇ ਮਹਿਲਾਂ ਵਿੱਚ ਆਇਆ। ਕਾਫੀ ਟਾਈਮ ਇਹ ਮਹਿਲਾਂ ਵਿੱਚ ਰਿਹਾ। ਇਸ ਨੇ ਆਪਣੀਆਂ ਅੱਖਾਂ ਨਾਲ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਕਰਨ ਦਾ ਢੰਗ, ਉਹਨਾਂ ਦੀਆਂ ਫੌਜਾਂ, ਉਹਨਾਂ ਦੇ ਹਥਿਆਰ, ਦਰਬਾਰ, ਰਾਜ ਭਾਗ, ਲਾਹੌਰ ਦੇ ਦਰਬਾਰ, ਜੋ ਜੋ ਇਸ ਨੇ ਆਪਣੀਆਂ ਅੱਖਾਂ ਨਾਲ ਵੇਖਿਆ, ਉਹ ਇੱਕ ਇੱਕ ਡਾਇਰੀ ਦੇ ਵਿੱਚ ਲਿਖ ਲਿਆ। ਉਸ ਤੋਂ ਬਾਅਦ ਉਸ ਡਾਇਰੀ ਨੂੰ ਕਿਤਾਬ ਦਾ ਰੂਪ ਦੇ ਦਿੱਤਾ ਗਿਆ। ਸਾਡੇ ਇਤਿਹਾਸ ਨਾਲ ਜੁੜਨ ਲਈ ਤੁਸੀਂ ਸਾਡੇ ਚੈਨਲ 'ਤੇ ਜਾ ਕੇ ਪਹਿਲੀਆਂ ਸਾਰੀਆਂ ਵੀਡੀਓ ਸੁਣ ਸਕਦੇ ਹੋ। ਇਹ ਕਿਤਾਬ ਦਾ ਅੱਜ ਆਖਰੀ ਭਾਗ ਹੈ। ਪਹਿਲੇ ਸਾਰੇ ਭਾਗ ਤੁਸੀਂ ਸਾਡੇ ਚੈਨਲ 'ਤੇ ਜਾ ਕੇ ਪਹਿਲਾਂ ਸੁਣ ਸਕਦੇ ਹੋ। ਅਤੇ ਅੰਗਰੇਜ਼ ਇਹ ਖਾਲਸਾ ਰਾਜ ਚੋਂ ਆਪਣੀ ਸੰਧੀ ਦਾ ਜੋ ਪੈਗਾਮ ਲੈ ਕੇ ਆਏ ਸੀ, ਉਹ ਸੰਧੀ ਆਪਦੀ ਸੰਪੂਰਨ ਕਰਕੇ ਮਹਾਰਾਜਾ ਰਣਜੀਤ ਸਿੰਘ ਤੋਂ ਹਾਂ ਕਰਾ ਕੇ ਉਹ ਇੱਥੋਂ ਜਾ ਚੁੱਕੇ ਨੇ। ਅੱਜ ਉਹਨਾਂ ਨੇ ਇੱਕ ਅੰਤਿਮ ਰਿਪੋਰਟ ਜਿਹੜੀ ਬਣਾਈ ਹੁੰਦੀ ਹੈ, ਰੋਜ਼ਨਾਮਚੇ ਜੋ ਲਿਖਦੇ ਸੀ, ਉਹਦੀ ਆਖਰੀ ਰਿਪੋਰਟ ਉਸਨੇ ਬਣਾਈ ਹੈ। ਇਹ ਅੱਜ ਅਧਿਆਇ ਉਸ ਤਹਿਤ ਆ ਅਤੇ ਇਸ ਵਿੱਚ ਸਾਰਾ ਉਸਨੇ ਸਿੱਟਾ ਕੱਢਿਆ। ਅਤੇ ਇਤਿਹਾਸ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ, ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤਾਂ ਜੋ ਸਾਡਾ ਵਡਮੁੱਲਾ ਇਤਿਹਾਸ ਸਾਡੇ ਹੋਰਨਾਂ ਭੈਣਾਂ ਭਰਾਵਾਂ, ਖਾਸ ਕਰਕੇ ਸਾਡੀ ਨੌਜਵਾਨੀ ਤੱਕ ਪਹੁੰਚ ਸਕੇ। ਇਤਿਹਾਸ ਸ਼ੁਰੂ ਕਰਦੇ ਹਾਂ। ਅੰਤਿਮ ਰਿਪੋਰਟ। ਗਵਰਨਰ ਜਨਰਲ ਦੁਆਰਾ ਲਾਹੌਰ ਦਰਬਾਰ ਵਿੱਚ ਭੇਜੇ ਗਏ ਵਫਦ ਨੇ ਆਪਣਾ ਮਿਸ਼ਨ ਪੂਰਾ ਕਰ ਲਿਆ ਸੀ। ਸ਼ਾਹ ਸ਼ੁਜਾ ਨੂੰ ਮੁੜ ਤੋਂ ਤਖਤ 'ਤੇ ਬਿਠਾਇਆ ਜਾ ਸਕਦਾ ਸੀ ਅਤੇ ਜੇ ਲੋੜ ਪਈ ਤਾਂ ਰਣਜੀਤ ਸਿੰਘ ਇਸ ਕੰਮ ਵਿੱਚ ਮਦਦ ਵੀ ਕਰੇਗਾ। ਜਿਸ ਗੱਲ ਦੀ ਰਣਜੀਤ ਸਿੰਘ ਨੇ ਵਫਦ ਨਾਲ ਹੋਈ ਸੰਧੀ ਰਾਹੀਂ ਹਾਮੀ ਭਰੀ ਸੀ, ਮੈਕਨੇਗਟਿਨ ਨੂੰ ਲੁਧਿਆਣੇ ਸ਼ਾਹ ਸ਼ੁਜਾ ਕੋਲ ਉਹ ਸਾਰੀਆਂ ਸੰਧੀਆਂ ਵਿਖਾਉਣ ਲਈ ਭੇਜਿਆ ਗਿਆ ਜੋ ਉਸ ਦੀ ਕਿਸਮਤ ਬਦਲ ਸਕਦੀ ਸਨ। ਸ਼ਾਹ ਸ਼ੁਜਾ ਦੀ ਸ਼ਖਸੀਅਤ ਦਾ ਨਿਵੇਕਲਾ ਹੀ ਪ੍ਰਭਾਵ ਸੀ। ਉਸ ਦੀ ਸ਼ਾਨਦਾਰ ਦਿੱਖ, ਛਾਤੀ ਤੱਕ ਫੈਲੀ ਦਾੜ੍ਹੀ ਅਤੇ ਰੋਹਬਦਾਰ ਚਿਹਰਾ ਪ੍ਰਭਾਵਿਤ ਕਰਦੇ ਸਨ। ਸ਼ਾਹ ਸ਼ੁਜਾ ਪਿਛਲੇ ਵੀਹ ਸਾਲ ਤੋਂ ਚੁੱਪਚਾਪ ਜਲਾਵਤਨੀ ਭੋਗ ਰਿਹਾ ਸੀ। ਲੋਕ ਉਸ ਨੂੰ ਭੁੱਲ ਗਏ ਜਾਪਦੇ ਸਨ। ਵਿਚਾਰਾ ਇਕੱਲਤਾ ਵਿੱਚ ਆਪਣੇ ਆਪ ਨੂੰ ਦਿਲਾਸੇ ਦੇ ਰਿਹਾ ਸੀ। ਕਦੇ ਉਹ ਅਫ਼ਗਾਨਿਸਤਾਨ ਦਾ ਰਾਜਾ ਹੁੰਦਾ ਸੀ। ਉਸ ਦੀ ਸ਼ਾਨਦਾਰ ਰਾਜਧਾਨੀ ਕਾਬੁਲ ਸੀ ਅਤੇ ਉਸ ਕੋਲ ਛੇ ਸੌ ਔਰਤਾਂ ਵਾਲਾ ਹਰਮ ਸੀ। ਉਹ ਅਫ਼ਗਾਨਿਸਤਾਨ ਦੇ ਪਹਾੜਾਂ ਅਤੇ ਵਾਦੀਆਂ ਨੂੰ ਯਾਦ ਕਰਕੇ ਹਉਕੇ ਭਰਦਾ ਰਹਿੰਦਾ ਸੀ ਅਤੇ ਕਿਸਮਤ ਦੇ ਬਦਲਾਅ ਦੀ ਉਡੀਕ ਕਰਦਾ ਰਹਿੰਦਾ ਸੀ, ਜਦੋਂ ਉਸ ਦਾ ਖੁੱਸਿਆ ਹੋਇਆ ਤਖਤ ਉਸ ਨੂੰ ਮੁੜ ਤੋਂ ਮਿਲ ਸਕੇਗਾ।
ਇਸ ਤੋਂ ਬਾਅਦ ਇਸ ਦਿਸ਼ਾ ਵਿੱਚ ਕਾਰਵਾਈਆਂ ਤੇਜ਼ ਕਰ ਦਿੱਤੀਆਂ ਗਈਆਂ। ਸ਼ਾਹ ਸ਼ੁਜਾ ਜਿੰਨੇ ਵੀ ਧਨ ਜਾਂ ਸਾਧਨਾਂ ਦਾ ਪ੍ਰਬੰਧ ਕਰ ਸਕਿਆ, ਉਹ ਸਭ ਇਕੱਠੇ ਕੀਤੇ ਗਏ ਅਤੇ ਤਿੰਨ ਮਹੀਨੇ ਦੇ ਵਿੱਚ-ਵਿੱਚ ਮੁਹਿੰਮ ਦੀ ਤਿਆਰੀ ਮੁਕੰਮਲ ਕਰ ਲਈ ਗਈ। ਮੁਹਿੰਮ ਸ਼ੁਰੂ ਕਰਨ ਤੋਂ ਪਹਿਲਾਂ ਗਵਰਨਰ ਜਨਰਲ ਲਾਰਡ ਆਕਲੈਂਡ ਅਤੇ ਮਹਾਰਾਜਾ ਰਣਜੀਤ ਸਿੰਘ ਵਿਚਕਾਰ ਇੱਕ ਮੀਟਿੰਗ ਦਾ ਪ੍ਰਬੰਧ ਕੀਤਾ ਗਿਆ। ਇਹ ਮੀਟਿੰਗ ਤੀਹ ਨਵੰਬਰ ਅਠਾਰਾਂ ਸੌ ਅਠੱਤੀ ਨੂੰ ਫਿਰੋਜ਼ਪੁਰ ਵਿਖੇ ਹੋਈ। ਮਹਾਰਾਜੇ ਦੀ ਸਿਹਤ ਠੀਕ ਨਹੀਂ ਸੀ। ਉਸ ਨੂੰ ਅਧਰੰਗ ਦਾ ਇੱਕ ਹੋਰ ਦੌਰਾ ਪਿਆ ਸੀ, ਜਿਸ ਦਾ ਅਸਰ ਹਾਲੇ ਤੱਕ ਸੀ ਅਤੇ ਕਮਜ਼ੋਰੀ ਵੀ ਕਾਫ਼ੀ ਸੀ। ਫਿਰ ਵੀ ਉਸ ਨੇ ਇਸ ਮੀਟਿੰਗ ਵਿੱਚ ਹਿੱਸਾ ਲਿਆ। ਯੂਰਪੀਅਨ ਰਵਾਇਤਾਂ ਦਾ ਪਾਲਨ ਕਰਦੇ ਹੋਏ ਜਿੱਥੇ ਗਵਰਨਰ ਜਨਰਲ ਦੀ ਸ਼ਾਨ ਨੂੰ ਉਭਾਰਿਆ ਗਿਆ, ਉੱਥੇ ਮਹਾਰਾਜਾ ਰਣਜੀਤ ਸਿੰਘ ਦਾ ਵੀ ਪੂਰਾ ਆਦਰ-ਸਤਿਕਾਰ ਕੀਤਾ ਗਿਆ। ਮਹਿਮਾਨ ਨਿਵਾਜ਼ੀ ਵਿੱਚ ਕੋਈ ਕਸਰ ਨਾ ਛੱਡੀ ਗਈ। ਗਵਰਨਰ ਜਨਰਲ ਲਾਰਡ ਆਕਲੈਂਡ ਨੇ ਆਪਣੀ ਸੂਝ-ਬੂਝ ਸਦਕਾ ਬੜੀ ਤਰੱਕੀ ਕੀਤੀ ਸੀ। ਇੱਕ ਆਮ ਅੰਗਰੇਜ਼ ਅਤੇ ਇੱਕ ਜਾਇੰਟ ਸਟਾਕ ਕੰਪਨੀ ਦੇ ਮੁਲਾਜ਼ਮ ਤੋਂ ਤਰੱਕੀ ਕਰਦਾ-ਕਰਦਾ ਥੋੜ੍ਹੇ ਜਿਹੇ ਸਮੇਂ ਵਿੱਚ ਹੀ ਹਿੰਦੁਸਤਾਨ ਵਰਗੇ ਵੱਡੇ ਸਾਮਰਾਜ ਦਾ ਗਵਰਨਰ ਜਨਰਲ ਬਣ ਗਿਆ ਸੀ, ਜਿਸ ਅਧੀਨ ਹਿੰਦੁਸਤਾਨ ਦੇ ਇੱਕ ਸੌ ਮਿਲੀਅਨ ਲੋਕ ਸਨ। ਅੰਗਰੇਜ਼ੀ ਰਾਜ ਅਧੀਨ ਆਏ ਹੋਏ ਰਾਜੇ ਅਤੇ ਸ਼ਹਿਜ਼ਾਦੇ ਉਸ ਨੂੰ ਝੁਕ-ਝੁਕ ਕੇ ਸਲਾਮ ਕਰਦੇ ਸਨ। ਇਤਿਹਾਸ ਵਿੱਚ ਰੋਮਨ ਬਾਦਸ਼ਾਹ ਤੋਂ ਇਲਾਵਾ ਉਸ ਦਾ ਹੋਰ ਕੋਈ ਸਾਨੀ ਨਹੀਂ ਸੀ। ਬਰਤਾਨੀਆ ਵਿੱਚੋਂ ਦਾਰਸ਼ਨਿਕ, ਰਾਜਨੀਤਿਕ, ਆਰਥਿਕ ਅਤੇ ਸੱਭਿਆਚਾਰਕ ਪੱਖ ਤੋਂ ਸ਼ਾਨਦਾਰ ਪ੍ਰਦਰਸ਼ਨ ਕਰਨ ਵਾਲੇ ਅਫ਼ਸਰਾਂ ਨੂੰ ਹੀ ਵੱਡੇ-ਵੱਡੇ ਅਹੁਦਿਆਂ 'ਤੇ ਤਾਇਨਾਤ ਕੀਤਾ ਜਾਂਦਾ ਸੀ, ਤਾਂ ਕਿ ਉਹ ਇਸ ਮੁਲਕ ਦੇ ਵਰਤਮਾਨ ਅਤੇ ਪਿਛੋਕੜ ਨੂੰ ਚੰਗੀ ਤਰ੍ਹਾਂ ਸਮਝ ਕੇ ਰਾਜ ਹਿੱਤ ਅਤੇ ਲੋਕ ਹਿੱਤ ਵਿੱਚ ਚੰਗੇ ਕੰਮ ਕਰ ਸਕਣ। ਇਸ ਪੱਖੋਂ ਲਾਰਡ ਵਿਲੀਅਮ ਬੈਂਟਿੰਕ ਅਤੇ ਲਾਰਡ ਆਕਲੈਂਡ ਦਾ ਕਿਰਦਾਰ ਮਿਲਦਾ-ਜੁਲਦਾ ਸੀ। ਦੋਵਾਂ ਦੀ ਨਿੱਜੀ ਪਸੰਦ, ਸਾਦਗੀ ਅਤੇ ਲਿਆਕਤ ਇੱਕੋ ਜਿਹੀ ਸੀ ਅਤੇ ਦੋਵਾਂ ਨੇ ਹਰ ਵਰਗ ਦੇ ਲੋਕਾਂ ਤੋਂ ਪੂਰਾ ਸਤਿਕਾਰ ਹਾਸਲ ਕੀਤਾ ਸੀ। ਦੂਜੇ ਪਾਸੇ ਮਹਾਰਾਜਾ ਰਣਜੀਤ ਸਿੰਘ ਵੀ ਬੜਾ ਸੂਝਵਾਨ ਸੀ। ਉਸ ਨੇ ਇੱਕ ਸਧਾਰਨ ਮਿਸਲਦਾਰ ਤੋਂ ਇੰਨੇ ਲੰਮੇ-ਚੌੜੇ ਸਿੱਖ ਰਾਜ ਦਾ ਮਾਲਕ ਬਣਨ ਤੱਕ ਦਾ ਪੰਧ ਤੈਅ ਕੀਤਾ ਸੀ। ਫਿਰੋਜ਼ਪੁਰ ਦੇ ਸੁਨਹਿਰੀ ਛੱਤਰ ਵਾਲੇ ਅਸਥਾਈ ਕੈਂਪ ਵਿੱਚ ਲਾਰਡ ਆਕਲੈਂਡ ਸ਼ਾਹੀ ਸ਼ਾਨ ਨਾਲ ਆਇਆ। ਉਸ ਦੇ ਸਹਾਇਕ ਸਟਾਫ਼ ਨੇ ਸਿੱਖ ਸਰਦਾਰਾਂ ਵਾਂਗ ਹੀਰੇ ਜੜਿਆ ਲਿਬਾਸ ਅਤੇ ਜ਼ੰਜੀਰੀਦਾਰ ਕਵਚ ਪਹਿਨਿਆ ਹੋਇਆ ਸੀ। ਗਵਰਨਰ ਜਨਰਲ ਪੰਜਾਬ ਦੇ ਮਹਾਰਾਜੇ ਦੇ ਸਵਾਗਤ ਲਈ ਪੰਦਰਾਂ ਹਜ਼ਾਰ ਗਾਰਡਾਂ ਸਮੇਤ ਪਹੁੰਚਿਆ। ਉਦੋਂ ਰਣਜੀਤ ਸਿੰਘ ਵੀ ਤਕਰੀਬਨ ਇੰਨੇ ਕੁ ਗਾਰਡਾਂ ਸਮੇਤ ਪਹੁੰਚਿਆ ਸੀ। ਇਸ ਸਦਭਾਵਨਾ ਦੌਰੇ ਮੌਕੇ ਫਿਰੋਜ਼ਪੁਰ ਸ਼ਹਿਰ ਵਿੱਚ ਰੌਸ਼ਨੀਆਂ ਕੀਤੀਆਂ ਗਈਆਂ। ਦੋਵੇਂ ਪਾਸਿਆਂ ਦੇ ਗਾਰਡ ਨੇ ਸ਼ਾਨਦਾਰ ਪਰੇਡ ਕੀਤੀ। ਇਸ ਸਾਂਝੀ ਪਰੇਡ ਤੋਂ ਗਵਰਨਰ ਜਨਰਲ ਅਤੇ ਮਹਾਰਾਜਾ ਰਣਜੀਤ ਸਿੰਘ ਨੇ ਸਾਂਝੇ ਰੂਪ ਵਿੱਚ ਸਲਾਮੀ ਲਈ। ਇੱਕ ਧਿਰ ਦੇ ਗਾਰਡਾਂ ਨੇ ਪੀਲੇ ਸਾਟਨ ਦੀ ਵਰਦੀ ਪਹਿਨੀ ਹੋਈ ਸੀ ਅਤੇ ਸੁਨਹਿਰੀ ਸਕਾਰਫ਼ ਬੰਨ੍ਹੇ ਹੋਏ ਸਨ।
ਦੂਜੀ ਧਿਰ ਦੇ ਗਾਰਡਾਂ ਨੇ ਸੁਨਹਿਰੀ ਲਾਲ ਵਰਦੀ ਪਾਈ ਹੋਈ ਸੀ। ਹਥਿਆਰ ਵੀ ਸੁਨਹਿਰੀ ਰੰਗ ਦੇ ਸਨ। ਛਾਤੀ ਤੱਕ ਦਾੜ੍ਹੇ ਸਨ, ਜਿਨ੍ਹਾਂ ਨੂੰ ਧੂੜ ਤੋਂ ਬਚਾਉਣ ਲਈ ਚਾਂਦੀ ਰੰਗੇ ਜਾਂ ਸੋਨੇ ਰੰਗੇ ਠਾਠੇ ਬੰਨ੍ਹੇ ਹੋਏ ਸਨ। ਰਣਜੀਤ ਸਿੰਘ ਆਕਲੈਂਡ ਮਿਲਣੀ ਦੀ ਰਿਪੋਰਟ। ਮਹਾਰਾਜਾ ਰਣਜੀਤ ਸਿੰਘ ਅਤੇ ਲਾਰਡ ਆਕਲੈਂਡ ਵਿਚਕਾਰ ਫਿਰੋਜ਼ਪੁਰ ਵਿਖੇ ਨਵੰਬਰ ਅਠਾਰਾਂ ਸੌ ਅਠੱਤੀ ਵਿੱਚ ਸਦਭਾਵਨਾ ਮਿਲਣੀ ਅਤੇ ਉਸ ਤੋਂ ਬਾਅਦ ਦਸੰਬਰ ਅਠਾਰਾਂ ਸੌ ਅਠੱਤੀ ਵਿੱਚ ਗਵਰਨਰ ਜਨਰਲ ਦੇ ਮਹਾਰਾਜੇ ਕੋਲ ਕੀਤੇ ਦੌਰੇ ਦੀ ਪੂਰੀ ਰਿਪੋਰਟ ਉਸਦੇ ਮਿਲਟਰੀ ਸਕੱਤਰ ਵਿਲੀਅਮ ਆਸਬੋਰਨ ਦੁਆਰਾ ਤਿਆਰ ਕੀਤੀ ਗਈ। ਇਸ ਰਿਪੋਰਟ ਦੀ ਹੂਬਹੂ ਨਕਲ ਹੇਠਾਂ ਦਿੱਤੀ ਜਾ ਰਹੀ ਹੈ। ਗਵਰਨਰ ਜਨਰਲ ਦਾ ਕੈਂਪ, ਲਾਹੌਰ, ਤਿੰਨ ਜਨਵਰੀ ਅਠਾਰਾਂ ਸੌ ਉਨਤਾਲੀ। ਅਸੀਂ ਅੱਜ ਹਿੰਦੁਸਤਾਨ ਵਾਪਸ ਪਰਤ ਰਹੇ ਹਾਂ। ਮਹਾਰਾਜਾ ਰਣਜੀਤ ਸਿੰਘ ਤੋਂ ਵਿਦਾਇਗੀ ਅਸੀਂ ਕੱਲ੍ਹ ਹੀ ਲੈ ਲਈ ਸੀ। ਉਹ ਬਹੁਤ ਬਿਮਾਰ ਰਿਹਾ ਸੀ, ਪਰ ਹੁਣ ਕੁਝ ਠੀਕ ਨਜ਼ਰ ਆਉਂਦਾ ਸੀ। ਇਸ ਵਾਰ ਤਾਂ ਇਉਂ ਲੱਗਣ ਲੱਗ ਪਿਆ ਸੀ ਇੱਕ ਵਾਰ ਤਾਂ ਇਉਂ ਲੱਗਣ ਲੱਗ ਪਿਆ ਸੀ ਕਿ ਹੁਣ ਇਹ ਸ਼ਾਇਦ ਹੀ ਬਚੇ। ਹੁਣ ਭਾਵੇਂ ਵੇਖਣ ਨੂੰ ਠੀਕ ਨਜ਼ਰ ਆਉਂਦਾ ਸੀ, ਪਰ ਉਸ ਦੀ ਹਾਲਤ ਡਾਵਾਂ-ਡੋਲ ਹੀ ਜਾਪਦੀ ਸੀ। ਅਸੀਂ ਲਾਹੌਰ ਤੋਂ ਚੱਲ ਕੇ ਦਿੱਲੀ ਵੱਲ ਜਾ ਰਹੇ ਸਾਂ। ਉੱਥੋਂ ਅਸੀਂ ਮਾਰਚ ਵਿੱਚ ਸ਼ਿਮਲੇ ਪਹੁੰਚਾਂਗੇ। ਰਣਜੀਤ ਸਿੰਘ ਅਤੇ ਆਕਲੈਂਡ ਦੀ ਫਿਰੋਜ਼ਪੁਰ ਵਿੱਚ ਹੋਈ ਮੀਟਿੰਗ ਵਿੱਚ ਇਹ ਤੈਅ ਹੋਇਆ ਸੀ ਕਿ ਸ਼ਾਹ ਸ਼ੁਜਾ ਨੂੰ ਅਫ਼ਗਾਨਿਸਤਾਨ ਦੇ ਤਖ਼ਤ 'ਤੇ ਬਿਠਾਇਆ ਜਾਵੇ ਅਤੇ ਇਸ ਸੰਬੰਧੀ ਕੀਤੀ ਜਾਣ ਵਾਲੀ ਕਾਰਵਾਈ ਵਿੱਚ ਸਿੱਖ ਰਾਜ ਸਹਿਯੋਗ ਦੇਵੇਗਾ। ਅੰਗਰੇਜ਼, ਸਿੱਖ ਅਤੇ ਸ਼ਾਹ ਸ਼ੁਜਾ ਦੇ ਹਮਾਇਤੀ ਅਫ਼ਗਾਨੀਆਂ ਦੀ ਸਾਂਝੀ ਫ਼ੌਜ ਨੂੰ ਗ੍ਰੇਟ ਸਿੰਧ ਆਰਮੀ ਦਾ ਨਾਮ ਦਿੱਤਾ ਗਿਆ ਸੀ। ਇਹੀ ਗ੍ਰੇਟ ਸਿੰਧ ਆਰਮੀ ਲਗਾਤਾਰ ਅਫ਼ਗਾਨਿਸਤਾਨ ਵੱਲ ਵਧ ਰਹੀ ਸੀ। ਸਾਡੇ ਇੱਥੇ ਰੁਕਣ ਦੌਰਾਨ ਨਜ਼ਾਰੇ ਬੜੇ ਸ਼ਾਨਦਾਰ ਸਨ। ਰਣਜੀਤ ਸਿੰਘ ਨੇ ਖੂਬ ਸੇਵਾ ਕੀਤੀ। ਕੈਂਪ ਦੇ ਕਿਸੇ ਬੰਦੇ ਨੂੰ ਬਾਹਰੋਂ ਕੁਝ ਵੀ ਖਰੀਦਣ ਦੀ ਲੋੜ ਨਹੀਂ ਸੀ। ਜੋ-ਜੋ ਚੀਜ਼ਾਂ ਚਾਹੀਦੀਆਂ ਹੁੰਦੀਆਂ ਸਨ, ਉਹਨਾਂ ਸਾਰੀਆਂ ਦੀ ਲਿਸਟ ਬਣਾ ਕੇ ਹਫ਼ਤੇ 'ਚ ਇੱਕ ਵਾਰ ਮਹਾਰਾਜੇ ਕੋਲ ਭੇਜ ਦਿੱਤੀ ਜਾਂਦੀ ਸੀ ਅਤੇ ਸਾਰਾ ਸਮਾਨ ਕੈਂਪ ਵਿੱਚ ਆ ਜਾਂਦਾ ਸੀ ਅਤੇ ਇਸ ਸਾਰੇ ਕੁਝ ਦਾ ਖਰਚਾ ਮਹਾਰਾਜੇ ਕੋਲ ਵੱਲੋਂ ਕੀਤਾ ਜਾਂਦਾ ਸੀ। ਇਹ ਕੈਂਪ ਮਹਾਰਾਜੇ ਨੂੰ ਪੱਚੀ ਹਜ਼ਾਰ ਰੁਪਏ ਰੋਜ਼ਾਨਾ ਵਿੱਚ ਪੈ ਰਿਹਾ ਸੀ। ਇਹ ਕੈਂਪ ਸਾਡੇ ਰਾਵੀ ਪਾਰ ਕਰਨ ਤੱਕ ਇੱਕ ਮਹੀਨੇ ਤੱਕ ਚੱਲਿਆ। ਤੁਸੀਂ ਆਪ ਸੋਚ ਕੇ ਵੇਖ ਲਵੋ ਕਿ ਮਹਾਰਾਜੇ ਦਾ ਕਿੰਨਾ ਖਰਚਾ ਹੋ ਗਿਆ ਹੋਵੇਗਾ। ਮਹਾਰਾਜਾ ਰਣਜੀਤ ਸਿੰਘ ਦੇ ਅੰਗਰੇਜ਼ਾਂ ਨਾਲ ਦੋਸਤਾਨਾ ਸਬੰਧਾਂ ਦੇ ਸਬੂਤ ਵਜੋਂ ਇੱਕ ਹੋਰ ਘਟਨਾ ਦਾ ਵਰਣਨ ਕਰਨਾ ਉਚਿਤ ਮਹਿਸੂਸ ਹੁੰਦਾ ਹੈ। ਇੱਕ ਦਿਨ ਸ਼ਾਮ ਨੂੰ ਉਹ ਸਾਨੂੰ ਅੰਮ੍ਰਿਤਸਰ ਦਾ ਗੋਬਿੰਦਗੜ੍ਹ ਦਾ ਕਿਲ੍ਹਾ ਵਿਖਾਉਣ ਲਈ ਲੈ ਗਿਆ।
ਸਾਨੂੰ ਜਾਪਦਾ ਸੀ ਕਿ ਸਾਨੂੰ ਕਿਲ੍ਹੇ ਦੇ ਬਾਹਰੋਂ ਬਾਹਰ ਹੀ ਦਰਸ਼ਨ ਕਰਵਾਏ ਜਾਣਗੇ, ਕਿਉਂਕਿ ਕਿਸੇ ਵੀ ਯੂਰਪੀਅਨ ਨੂੰ ਅੰਦਰ ਜਾਣ ਦੀ ਆਗਿਆ ਨਹੀਂ ਸੀ। ਸ਼ਾਹੀ ਦਰਬਾਰ ਦੇ ਵੀ ਕੁਝ ਖਾਸ-ਖਾਸ ਸਰਦਾਰ ਹੀ ਅੰਦਰ ਜਾ ਸਕਦੇ ਸਨ। ਅਸੀਂ ਹੈਰਾਨ ਰਹਿ ਗਏ ਜਦੋਂ ਸਾਰਾ ਕਿਲ੍ਹਾ ਘੁਮਾਉਣ ਤੋਂ ਬਾਅਦ ਆਖਰੀ ਗੇਟ 'ਤੇ ਪਹੁੰਚ ਕੇ ਮਹਾਰਾਜੇ ਨੇ ਉਹ ਗੇਟ ਵੀ ਖੁਲ੍ਹਵਾ ਲਿਆ। ਹੈਰਾਨੀ ਦੀ ਗੱਲ ਸੀ ਕਿ ਮਹਾਰਾਜੇ ਦੇ ਆਪਣੇ ਬੰਦੇ ਸਾਨੂੰ ਸਤਿਕਾਰ ਨਾਲ ਅੰਦਰ ਲੈ ਕੇ ਗਏ ਅਤੇ ਸਾਨੂੰ ਉੱਥੋਂ ਦੀ ਹਰ ਚੀਜ਼ ਵਿਖਾਈ। ਸਾਨੂੰ ਉਹ ਇਮਾਰਤ ਵੀ ਵਿਖਾਈ ਗਈ ਜਿਸ ਵਿੱਚ ਮਹਾਰਾਜੇ ਦਾ ਗੁਪਤ ਖਜ਼ਾਨਾ ਸੀ। ਇੱਥੇ ਪਤਾ ਨਹੀਂ ਕਿੰਨਾ ਸੋਨਾ ਭਰਿਆ ਪਿਆ ਸੀ। ਮਹਾਰਾਜੇ ਨੇ ਮੈਨੂੰ ਕੁਝ ਕੀਮਤੀ ਤੋਹਫ਼ੇ ਵੀ ਦਿੱਤੇ, ਪਰ ਕੰਪਨੀ ਦੇ ਨਿਯਮਾਂ ਅਨੁਸਾਰ ਮੈਨੂੰ ਇਹ ਸਾਰੇ ਤੋਹਫ਼ੇ ਕੰਪਨੀ ਦੇ ਖਜ਼ਾਨੇ ਵਿੱਚ ਜਮ੍ਹਾਂ ਕਰਵਾਉਣੇ ਪਏ। ਬੱਸ ਮਹਾਰਾਜਾ ਰਣਜੀਤ ਸਿੰਘ ਦੁਆਰਾ ਦਿੱਤਾ ਇੱਕ ਖਿਤਾਬ ਅਤੇ ਤਮਗਾ ਮੈਨੂੰ ਆਪਣੇ ਕੋਲ ਰੱਖਣ ਦੀ ਇਜਾਜ਼ਤ ਮਿਲੀ। ਇਹ ਖਿਤਾਬ Ranjit Star of the Punjab ਸੀ, ਜਿਸ ਨੂੰ ਦੇਣ ਦਾ ਮਤਲਬ ਇਹ ਸੀ ਕਿ ਉਹ ਮੇਰਾ ਰੁਤਬਾ ਕਿਸੇ ਨਾਈਟ ਸ਼ਹਿਜ਼ਾਦਾ ਦੇ ਬਰਾਬਰ ਸਮਝਦਾ ਸੀ ਅਤੇ ਇਹ ਤਾਰੇ ਵਰਗਾ ਮੈਡਲ ਉਸ ਨੇ ਆਪਣੇ ਹੱਥੀਂ ਮੇਰੀ ਛਾਤੀ 'ਤੇ ਲਗਾਇਆ। ਇਹ ਹੀਰੇ ਜੜਿਆ ਸਟਾਰ ਦੇ ਆਕਾਰ ਦਾ ਮੈਡਲ ਸੀ, ਜਿਸ ਦੇ ਕੇਂਦਰ ਵਿੱਚ ਮਹਾਰਾਜੇ ਦੀ ਫੋਟੋ ਲੱਗੀ ਹੋਈ ਸੀ। ਉਸ ਨੇ ਮੈਨੂੰ ਇੱਕ ਕਵਚ, ਤਲਵਾਰ ਅਤੇ ਤੀਰ ਕਮਾਨ ਵੀ ਦਿੱਤੇ, ਪਰ ਇਹ ਸਾਰਾ ਕੁਝ ਕੰਪਨੀ ਕੋਲ ਜਮ੍ਹਾਂ ਕਰਵਾਉਣਾ ਪਿਆ। ਗਵਰਨਰ ਜਨਰਲ ਦੇ ਦੌਰੇ ਦੌਰਾਨ ਉਸ ਦੀ ਦੋਸਤੀ ਅਤੇ ਖੁੱਲ੍ਹ ਦਿਲੀ ਵੇਖਣ ਯੋਗ ਸੀ। ਬਾਕੀ ਗੱਲਾਂ ਮੈਂ ਦਿੱਲੀ ਜਾ ਕੇ ਲਿਖਾਂਗਾ। ਮਹਾਰਾਜੇ ਦੇ ਅੰਤਿਮ ਦਿਨ। ਮਹਾਰਾਜਾ ਰਣਜੀਤ ਸਿੰਘ ਦਾ ਰਹਿਣ-ਸਹਿਣ ਦਾ ਵੱਖਰਾ ਢੰਗ ਉਵੇਂ ਹੀ ਚੱਲਦਾ ਰਿਹਾ ਅਤੇ ਵਧੇਰੇ ਖਾਣ-ਪੀਣ ਦੀਆਂ ਆਦਤਾਂ ਜਿਹੜੀਆਂ ਉਸ ਨੇ ਅਪਣਾ ਲਈਆਂ ਸਨ, ਉਵੇਂ ਹੀ ਜਾਰੀ ਰਹੀਆਂ। ਸਿੱਟੇ ਵਜੋਂ ਸਿਹਤ ਵਿੱਚ ਨਿਘਾਰ ਲਗਾਤਾਰ ਵਧਦਾ ਗਿਆ। ਜੂਨ ਅਠਾਰਾਂ ਸੌ ਉਨਤਾਲੀ ਵਿੱਚ ਤਾਂ ਇਉਂ ਲੱਗਣ ਲੱਗ ਪਿਆ ਸੀ ਕਿ ਉਹ ਬਹੁਤਾ ਚਿਰ ਨਹੀਂ ਕੱਢ ਸਕੇਗਾ, ਪਰ ਉਸ ਦਾ ਆਦਰ-ਮਾਣ ਉਸੇ ਤਰ੍ਹਾਂ ਬਣਿਆ ਹੋਇਆ ਸੀ। ਸਾਰੇ ਦਰਬਾਰੀ ਤਨੋਂ-ਮਨੋਂ ਉਸ ਦੇ ਵਫ਼ਾਦਾਰ ਸਨ। ਪਹਿਲਾਂ ਉਸ ਨੂੰ ਬੋਲਣ ਵਿੱਚ ਤਕਲੀਫ਼ ਆਉਂਦੀ ਸੀ, ਫਿਰ ਆਵਾਜ਼ ਅਸਲੋਂ ਰੁਕ ਗਈ। ਉਹ ਇਸ਼ਾਰਿਆਂ ਨਾਲ ਆਪਣੀ ਗੱਲ ਸਮਝਾਉਂਦਾ ਸੀ। ਜੂਨ ਅਠਾਰਾਂ ਸੌ ਉਨਤਾਲੀ ਦੇ ਸ਼ੁਰੂ ਵਿੱਚ ਹੀ ਉਸ ਨੇ ਆਪਣੇ ਪੁੱਤਰ ਖੜਕ ਸਿੰਘ ਨੂੰ ਹੁਕਮ ਦਿੱਤਾ ਕਿ ਹੁਣ ਉਹ ਦਰਬਾਰ ਲਾਇਆ ਕਰੇ ਅਤੇ ਕੇਸਾਂ ਦਾ ਫ਼ੈਸਲਾ ਕਰਿਆ ਕਰੇ। ਵਜ਼ੀਰ ਧਿਆਨ ਸਿੰਘ ਨੂੰ ਖੜਕ ਸਿੰਘ ਦਾ ਸਲਾਹਕਾਰ ਨਿਯੁਕਤ ਕਰ ਦਿੱਤਾ ਗਿਆ ਅਤੇ ਰਾਜਸੀ ਮਾਮਲੇ ਨਜਿੱਠਣ ਵਿੱਚ ਖੜਕ ਸਿੰਘ ਦੀ ਮਦਦ ਕਰਨ ਦੀ ਡਿਊਟੀ ਲਗਾ ਦਿੱਤੀ। ਫ਼ਕੀਰ ਅਜ਼ੀਜ਼ੁੱਦੀਨ ਸਮੇਤ ਕੁਝ ਹੋਰ ਲੋਕਾਂ ਨੂੰ ਵੀ ਵਜ਼ਾਰਤ ਵਿੱਚ ਲੈ ਲਿਆ ਗਿਆ, ਪਰ ਸਾਰੀ ਸ਼ਕਤੀ ਪਹਿਲਾਂ ਦੀ ਤਰ੍ਹਾਂ ਮਹਾਮੰਤਰੀ ਧਿਆਨ ਸਿੰਘ ਦੇ ਹੱਥ ਵਿੱਚ ਸੀ। ਵੀਹ ਜੂਨ ਦੀ ਰਾਤ ਨੂੰ ਮਹਾਰਾਜੇ ਦੀ ਤਬੀਅਤ ਅਚਾਨਕ ਜ਼ਿਆਦਾ ਖ਼ਰਾਬ ਹੋ ਗਈ। ਮੰਤਰੀਆਂ ਅਤੇ ਸੇਵਾਦਾਰਾਂ ਨੂੰ ਫ਼ਿਕਰ ਪੈ ਗਿਆ। ਮਹਾਰਾਜੇ ਦੀ ਨਾਜ਼ੁਕ ਹਾਲਤ ਵੇਖ ਕੇ ਇਹ ਫ਼ੈਸਲਾ ਕੀਤਾ ਗਿਆ ਕਿ ਅਗਲੇ ਦਿਨ ਖੜਕ ਸਿੰਘ ਨੂੰ ਮਹਾਰਾਜਾ ਐਲਾਨ ਕੇ ਉਸ ਦੀ ਤਾਜਪੋਸ਼ੀ ਕਰ ਦਿੱਤੀ ਜਾਵੇ ਅਤੇ ਰਾਜਾ ਧਿਆਨ ਸਿੰਘ ਨੂੰ ਨਵੇਂ ਮਹਾਰਾਜੇ ਦਾ ਵਜ਼ੀਰ ਬਣਾ ਦਿੱਤਾ ਜਾਵੇ। ਅਗਲੇ ਦਿਨ ਖੜਕ ਸਿੰਘ ਅਤੇ ਧਿਆਨ ਸਿੰਘ ਨਵੇਂ ਬਾਦਸ਼ਾਹ ਅਤੇ ਨਵੇਂ ਵਜ਼ੀਰ ਵਜੋਂ ਪਰੇਡ ਦਾ ਮੁਆਇਨਾ ਕਰਨ ਲਈ ਗਏ। ਉਹਨਾਂ ਨੇ ਅਫ਼ਸਰਾਂ ਅਤੇ ਫੌਜ ਦੇ ਕਮਾਂਡਰਾਂ ਕੋਲੋਂ ਨਜ਼ਰਾਨੇ ਲਏ। ਫੌਜ ਸਾਹਮਣੇ ਦੱਸ ਦਿੱਤਾ ਗਿਆ ਕਿ ਮਹਾਰਾਜਾ ਰਣਜੀਤ ਸਿੰਘ ਨੇ ਆਪਣੇ ਪੁੱਤਰ ਖੜਕ ਸਿੰਘ ਨੂੰ ਗੱਦੀ ਦੇ ਦਿੱਤੀ ਹੈ ਅਤੇ ਧਿਆਨ ਸਿੰਘ ਨੂੰ ਨਵੇਂ ਮਹਾਰਾਜੇ ਦਾ ਵਜ਼ੀਰ ਨਿਯੁਕਤ ਕਰ ਦਿੱਤਾ ਹੈ। ਬਾਈ ਜੂਨ ਵਾਲੇ ਦਿਨ ਮਹਾਰਾਜੇ ਨੂੰ ਬਹੁਤ ਤੇਜ਼ ਬੁਖਾਰ ਹੋ ਗਿਆ, ਪਰ ਸ਼ਾਮ ਨੂੰ ਉਸ ਦੀ ਹਾਲਤ ਵਿੱਚ ਕੁਝ ਸੁਧਾਰ ਸੀ। ਆਪਣੇ ਮੰਤਰੀਆਂ ਦੀ ਹਾਜ਼ਰੀ ਵਿੱਚ ਉਸਨੇ ਖੁਸ਼ੀ ਨਾਲ ਖੜਕ ਸਿੰਘ ਨੂੰ ਮਹਾਰਾਜਾ ਬਣਾਉਣ ਦਾ ਤੇ ਧਿਆਨ ਸਿੰਘ ਨੂੰ ਉਸਦਾ ਵਜ਼ੀਰ ਬਣਾਉਣ ਦਾ ਐਲਾਨ ਕਰ ਦਿੱਤਾ। ਤੇਈ ਜੂਨ ਨੂੰ ਤਾਂ ਹਾਲਤ ਇੰਨੀ ਖਰਾਬ ਹੋ ਗਈ ਕਿ ਮਹਾਰਾਜਾ ਆਖਰੀ ਸਾਹਾਂ 'ਤੇ ਜਾਪਦਾ ਸੀ। ਉਸ ਨੂੰ ਬੈੱਡ ਤੋਂ ਉਤਾਰ ਕੇ ਥੱਲੇ ਜ਼ਮੀਨ ਉੱਪਰ ਲਟਾ ਦਿੱਤਾ ਗਿਆ। ਹਿੰਦੂਆਂ ਅਤੇ ਸਿੱਖਾਂ ਵਿੱਚ ਰਿਵਾਜ ਹੈ ਕਿ ਜਦੋਂ ਵਿਅਕਤੀ ਆਪਣੇ ਆਖਰੀ ਸਾਹਾਂ 'ਤੇ ਹੋਵੇ, ਉਦੋਂ ਉਸ ਨੂੰ ਜ਼ਮੀਨ 'ਤੇ ਲਟਾ ਦਿੱਤਾ ਜਾਂਦਾ ਹੈ। ਉਹ ਸਤਾਈ ਜੂਨ ਤੱਕ ਇਸੇ ਹਾਲਤ ਵਿੱਚ ਲਟਕਦਾ ਰਿਹਾ ਅਤੇ ਉਸ ਨੇ ਸਤਾਈ ਜੂਨ ਅਠਾਰਾਂ ਸੌ ਉਨਤਾਲੀ ਨੂੰ ਆਖਰੀ ਸਾਹ ਲਿਆ। ਉਸ ਦਾ ਸਰੀਰ ਤਾਂ ਭਾਵੇਂ ਕਈ ਦਿਨ ਪਹਿਲਾਂ ਨਕਾਰਾ ਹੋ ਚੁੱਕਾ ਸੀ, ਪਰ ਉਸ ਦਾ ਦਿਮਾਗੀ ਸੰਤੁਲਨ ਮਰਦੇ ਦਮ ਤੱਕ ਠੀਕ ਸੀ। ਉਸ ਨੇ ਆਪਣੇ ਜਿਉਂਦੇ ਜੀ ਆਪਣੀ ਗੱਦੀ ਦੇ ਵਾਰਸ ਦਾ ਐਲਾਨ ਕਰ ਦਿੱਤਾ ਸੀ। ਇਸ ਕਰਕੇ ਉਸ ਦੇ ਤਖ਼ਤ ਦੀ ਹੱਕਦਾਰੀ ਬਾਰੇ ਕੋਈ ਝਗੜਾ ਨਾ ਹੋਇਆ ਅਤੇ ਖੜਕ ਸਿੰਘ ਨਿਰਵਿਰੋਧ ਉਸ ਦੀ ਥਾਂ 'ਤੇ ਨਵਾਂ ਮਹਾਰਾਜ ਬਣ ਗਿਆ। ਲਓ ਜੀ, ਅੱਜ ਲਈ ਇੰਨਾ ਹੀ ਇਤਿਹਾਸ ਲੈ ਕੇ ਹਾਜ਼ਰ ਹਾਂ। ਸਿਰਫ ਇੱਕ ਅਧਿਆਇ, ਇਕੱਲੀਆਂ ਚਿੱਠੀਆਂ ਜੋ ਲਿਖੀਆਂ ਸਨ ਮਹਾਰਾਜਾ ਰਣਜੀਤ ਸਿੰਘ ਅਤੇ ਵਿਲੀਅਮ ਜੀ ਵਿਲੀਅਮ ਨੇ ਇੱਕ ਦੂਸਰੇ ਨੂੰ, ਉਹ ਕੱਲ੍ਹ ਨੂੰ ਲੈ ਕੇ ਹਾਜ਼ਰ ਹੋਵਾਂਗੇ। ਔਰ ਇਤਿਹਾਸ ਪੜ੍ਹਦਿਆਂ, ਸੁਣਦਿਆਂ, ਸੁਣਾਉਂਦਿਆਂ ਸਮੇਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋਈਆਂ ਹੋਈਆਂ ਹੋਣਗੀਆਂ। ਗੁਰੂ ਸਾਹਿਬ ਬਖਸ਼ਣਹਾਰ ਨੇ, ਇਤਿਹਾਸ ਅੱਗੇ ਤੋਂ ਸਹੀ ਇਤਿਹਾਸ ਪੜ੍ਹਨ, ਸੁਣਨ, ਸੁਣਾਉਣ ਦੀ ਸੋਝੀ ਬਖਸ਼ਣ। ਔਰ ਇਹ ਕਿਤਾਬ ਬਾਰੇ ਆਪਣੀ ਰਾਏ ਜ਼ਰੂਰ ਦੱਸਿਓ, ਕਿਉਂਕਿ ਇਸ ਵਿੱਚ ਅੰਗਰੇਜ਼ ਨੇ ਕਾਫੀ ਕੁਝ ਲਿਖਿਆ ਜੋ ਮਹਾਰਾਜਾ ਰਣਜੀਤ ਸਿੰਘ ਦੇ ਕੁਝ ਉਲਟ ਵੀ ਜਾਂਦਾ ਹੈ। ਤੁਸੀਂ ਆਪਣੀ ਰਾਏ ਜ਼ਰੂਰ ਦਿਓ ਕਿ ਤੁਹਾਨੂੰ ਕਿਹੜੀਆਂ ਕਿਹੜੀਆਂ ਗੱਲਾਂ ਜੋ ਇਸ ਵਿੱਚ ਸਹੀ ਨਹੀਂ ਲੱਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।